ਓਹੋ।
ਲੈ। ਕੀ ਹੋ ਗਿਆ ਅੰਦਰ? ਆਹ ਕੀ ਗੱਲ? ਨਾ ਤੈਨੂੰ ਕਦੋਂ ਅਕਲ ਆਊਗੀ? ਹੈ? ਘਰੇ ਨੌਕਰ ਰਾਣੀ ਰੱਖ ਲੈ ਜਿਹੜੀ ਤੇਰੇ ਮਗਰ ਮਗਰ ਫਿਰੇ। ਮੈਂ ਤੇਰੀ ਕੋਈ
ਮਾਂ, ਤੈਨੂੰ ਪਤਾ ਤਾਂ ਹੈਗਾ ਮੇਰਾ ਨਾ ਬੀਪੀ ਵੱਧ ਜਾਂਦਾਗਾ। ਮੈਂ ਕਿਹਾ ਚੱਲ ਮੈਂ ਗੋਲੀ ਜਿਹੀ ਲੈ ਕੇ ਪੈਣਾ ਸੀਗਾ, ਵੀ ਚੱਲ ਮੈਂ 5 ਮਿੰਟ ਪੈ ਜਾਂਦੀ ਆ, ਵੀ ਤੂੰ ਜਾਨ ਨੂੰ ਸਬਜ਼ੀ ਕੱਟ।
ਮੰਮੀ, ਮੇਰੇ ਕੋਲ ਇੱਥੇ ਨਾ ਪਖੰਡ ਕਰਕੇ ਨਾ ਦਿਖਾ। ਰਸੋਈ 'ਚ ਸਾਰਾ ਕੁਝ ਬਣਿਆ, ਪਾ ਕੇ ਖਾ ਆਪਦਾ। ਮੰਮੀ, ਜਦੋਂ ਕਹਿ ਤਾ ਨਾ ਮੇਰੇ ਹੱਥ ਸੱਚੀ ਘਸਦੇ ਨੇ, ਮੈਥੋਂ ਇੰਨਾ ਕੰਮ ਨਹੀਂ ਹੁੰਦਾ।
ਜਾਣਗੇ।
ਮੇਰੇ ਬਾਰੇ ਤਾਂ ਘਰ ਦਾ ਕੋਈ ਬੰਦਾ ਸੋਚਦਾ ਨਹੀਂ।
ਜੇ ਮੈਂ ਨਹੀਂ ਸੋਚਦੀ ਨਾ ਤਾਂ ਕੋਈ ਵੀ ਨਹੀਂ ਸੋਚਦਾ। ਮੈਂ ਕਦੇ ਤੈਨੂੰ ਕਹਿੰਦਾ ਨੂੰਹਾਂ ਵਾਲੀਆਂ ਨਜ਼ਰਾਂ ਨਾਲ ਨਹੀਂ ਦੇਖਿਆ, ਮੈਂ ਹਮੇਸ਼ਾ ਧੀ ਵਾਲੀ ਨਜ਼ਰੀ ਨਾਲ ਦੇਖ।
ਜਾਣਦੀ ਐ ਮੈਂ ਕਿਹੜੀਆਂ ਨਜ਼ਰਾਂ ਨੇ ਤੁਹਾਡੀਆਂ, ਜਾਓ ਵਗ ਜਾਓ।
ਚੱਲ ਕੋਈ ਨਾ, ਕੋਈ ਗੱਲ ਨਹੀਂ, ਮੈਂ ਪੀ ਲੈਣੀ ਹੈਗੀ, ਪਰ ਤੇਰਾ ਤਾਂ ਮੈਨੂੰ ਕੋਈ ਸੁੱਖ ਨਾ ਹੋਇਆ। ਜਿਹੜੇ ਲਫ਼ਜ਼ ਮੈਨੂੰ ਬੋਲਦੀ ਇਹੀ ਆਪਦੀ ਮਾਂ ਨੂੰ ਬੋਲਦੀ ਹੋਣੀ ਇਹ। ਆਏ ਹਾਏ, ਮੈਥੋਂ ਕਿੱਥੇ ਤੁਰਿਆ ਜਾਂਦਾ। ਓਹੋ, ਹਾਏ ਹਾਏ ਰੱਬਾ।
ਢੋਂਗ ਤਾਂ ਦੇਖ ਲਾ ਕਰਦੀ ਐ,
ਓਹੋ, ਕੋਈ ਗੱਲ ਨਹੀਂ, ਮੁੰਡੇ ਨੂੰ ਆ ਜਾਂਦੇ, ਉਹਦੇ ਨਾਲ ਕਰਦੀ ਆ ਗੱਲ।
ਹਜੇ ਮੇਰੀ ਮਾਂ ਬਾਰੇ ਬੋਲਦੀ ਐ।
ਆਏ ਹਾਏ, ਓਹੋ, ਖੜਿਆ ਕਿਹੜਾ ਜਾਂਦਾ ਹੈ। ਹਾਏ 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 ਹਾਏ।
ਕੀ ਹੋ ਗਿਆ ਅੰਦਰ? ਆਹ ਕੀ ਗੱਲ? ਨਾ ਤੈਨੂੰ ਕਦੋਂ ਅਕਲ ਆਊਗੀ? ਹੈ? ਘਰੇ ਨੌਕਰ ਰਾਣੀ ਰੱਖ ਲੈ ਜਿਹੜੀ ਤੇਰੇ ਮਗਰ ਮਗਰ ਫਿਰੇ। ਮੈਂ ਤੇਰੀ ਕੋਈ ਨੌਕਰ ਨਹੀਂ, ਘਰ ਦੀ ਨੂੰਹ ਆ। ਤੜਕੇ ਦੀ ਉੱਠ ਜਾਨੀ ਆ ਕੰਮ ਕਰਨ ਤੇ ਤੁਹਾਡੇ ਤੋਂ ਆਹ ਕੰਮ ਨਹੀਂ ਚੱਜ ਨਾਲ ਹੋ ਸਕਦੇ। ਕਲੈਣੀ ਦੇ ਹੱਥ ਟੁੱਟੇ ਹੋਏ ਨੇ ਨਾ, ਇਹ ਕੰਮ ਵੀ ਮੈਂ ਕਰਾਂ ਇਹਨਾਂ ਦੇ, ਪਾਣੀ ਵੀ ਤੇਰੇ ਬੁੱਕਾਂ 'ਚ ਮੈਂ ਪਾਵਾਂ।
ਪੁੱਤ ਪੁੱਤ, ਮੈਂ ਨਾ ਪਾਣੀ ਦੀ ਘੁੱਟ ਪੀਂਦੀ ਪੀਂਦੀ ਨੇ, ਮੈਂ ਕਿਹਾ ਚੱਲ ਮੈਂ ਚਾਹ ਦੀ ਘੁੱਟ ਵੀ ਦੇਖ ਲਾਂ।
ਚਾਹ ਦੀ ਘੁੱਟ ਵੀ ਦੇਖ ਲਾ।
ਹੁਣ ਤੂੰ ਤਾਂ ਮੈਨੂੰ ਨਾ ਚਾਹ ਪੁੱਛਦੀ ਹੈ ਨਾ ਪਾਣੀ, ਮੈਂ ਕੀ ਕਰਾਂ?
ਮੈਂ ਤੈਨੂੰ ਸਾਰਾ ਕੁਝ ਪੁੱਛਦੀ ਆ, ਜੇ ਤੂੰ ਚੱਜ ਨਾ ਰਹੇ ਨਾ ਤੇ ਮੈਂ ਤੈਨੂੰ ਕੁਛ ਨਾ ਕਹਾਂ। ਰੋਜ਼ ਢੋਂਗ ਕਰਦੀ ਆ ਤੂੰ, ਰੋਜ਼ ਐਂ ਦੱਸਦੇ ਵੀ ਤੂੰ ਕਿਹੜੇ ਦਿਨ ਚੱਜ ਨਾਲ ਰਹਿੰਦੀ ਆ।
ਚੱਲ ਕੋਈ ਨਾ,
12 ਮਹੀਨੇ 30 ਦਿਨ ਤੂੰ ਬਿਮਾਰ ਰਹਿੰਦੀ ਆ, ਤੈਨੂੰ ਐ ਪਤਾ ਗਾ?
ਚੱਲ ਕੋਈ ਨਾ ਪੁੱਤਾ, ਬੰਨੇ ਤੇਰੇ ਮੂਹਰੇ ਹੱਥ ਉਧਰ ਵਗ
ਪਤਾ ਨਹੀਂ, ਮੈਨੂੰ ਲੱਗਦਾ ਤੇਰਾ ਮੁੰਡਾ ਆ ਗਿਆ।
ਜਾ, ਵਗ ਜਾ ਪੁੱਤ, ਬੋਲੂਗਾ ਹਾੜੇ
ਵਗ ਜਾ ਕੀ, ਉਹਨੂੰ ਵੀ ਦੱਸਦੀ ਆ ਤੇਰੇ ਲੱਛਣ ਵੀ ਕਰਦੀ ਕੀ ਫਿਰਦੀ ਐ।
ਉਹਨੂੰ ਨਾ ਦੱਸ।
ਆ ਗਈ, ਬਾਹਰ ਖੜਾ ਰੌਲਾ ਪਾਈ ਜਾਂਦਾ, ਉਹ ਵੀ ਬਾਹਰ ਆ ਨਿਕਲਿਆ ਹੁਣ ਮਾਰਿਆ।
ਹਾਏ ਹਾਏ ਹਾਏ, ਹੁਣ ਮੁੰਡੇ ਤੱਕ ਵੀ ਗੱਲਾਂ ਪਹੁੰਚਾਊਗੀ, ਮੈਂ ਤਾਂ ਲੁੱਕਾ ਰੱਖਦੀ ਹਾਂ। ਓਹ ਹਾਏ ਹਾਏ।
ਨਾ ਤੈਨੂੰ ਕਦੋਂ ਅਕਲ ਆਊਗੀ?
ਹਾਂ, ਤੁਸੀਂ ਹੁਣ ਕਾਹਦਾ ਰੌਲਾ ਪਾਇਆਗਾ? ਉੱਥੇ ਹੀ ਆਵਾਜ਼ਾਂ ਦਈ ਜਾਂਦੇ ਹੋ, ਅੰਦਰ ਨਹੀਂ ਆ ਕੇ ਬੋਲ ਸਕਦੇ?
ਤੁਹਾਡੇ ਵਾਏ ਬਾਹਰ ਤੱਕ ਆਉਂਦੇ ਤੁਹਾਡੀ। ਕੀ ਤੁਸੀਂ ਕਲੇਸ਼ ਕਰਿਆ ਘਰੇ?
ਕੀ ਘਰੇ ਕਲੇਸ਼ ਕਰਿਆ? ਆਪਦੀ ਮਾਂ ਨੂੰ ਪੁੱਛ, ਆ ਗਈ ਰੋਂਦੀ ਹੋਈ। ਹੁਣ ਕਿੱਦਾਂ ਤੁਰ ਲਈ? ਹੁਣ ਪਤਾ ਜੇ ਲੱਗ ਗਿਆ ਨਾ ਮੁੰਡਾ ਆ ਗਿਆ, ਰਸੋਈ 'ਚ ਤਾਂ ਤੇਰੇ ਤੋਂ ਖੜਿਆ ਨਹੀਂ ਸੀ ਜਾਂਦਾ।
ਉਹ ਪੁੱਤ, ਤੈਨੂੰ ਮੈਂ ਚਾਹ ਦੀ ਘੁੱਟ ਨੂੰ ਕਹਿਤਾ।
ਪਖੰਡ ਦੇਖ ਕਰਦੀ ਐ। ਬੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਮਾਂ ਨੂੰ ਮੈਂ ਚਾਹ ਕਹਿਆ ਸੀ ਜਾ ਕੇ ਪੀ ਲਾ, ਚੱਕ ਕੇ ਸਾਰੇ ਅੰਦਰ ਰੋੜ ਤੇ ਉੱਥੇ ਨਾਲੇ ਪਾਣੀ ਸਿੱਟਦੀ ਫਿਰਦੀ ਐ, ਪਾਣੀ ਤੱਕ ਨਹੀਂ ਤਾਂ ਪੀਤਾ ਜਾਂਦਾ ਅੰਦਰ।
ਜਦ ਮੇਰੀ ਗੱਲ ਸੁਣਾ, ਤੂੰ ਨਹੀਂ ਦੇ ਕਦੇ ਚਾਹ ਬਣਾ ਕੇ ਦੇ ਸਕਦੀ ਇਹਨੂੰ?
ਨਹੀਂ, ਮੇਰੀ ਗੱਲ ਸੁਣ, ਤੜਕੇ ਦੀ ਉੱਠ ਜਾਨੀ ਮੈਂ ਕੰਮ ਕਰਨ 4 ਵਜੇ ਦੀ। ਉਹ ਤਾਂ ਕਹਿੰਦੇ ਨੇ ਮੱਝਾਂ ਵੀ ਦੇਖ, ਆ ਵੀ ਦੇਖ, ਫਲਾਣਾ ਕਰ, ਉਹ ਕਰ। ਉਹ ਤਾਂ ਕੋਈ ਨਹੀਂ ਕੰਮ ਕਰਦੀ, ਸਾਰਾ ਦਿਨ ਬਿਮਾਰ ਰਹਿੰਦੀ, ਕੰਮ ਨੂੰ ਦੇਖ ਕੇ ਤਾਂ ਇਹਨੂੰ ਬੁਖਾਰ ਚੜ ਜਾਂਦਾ।
ਮੈਂ ਤਾਂ ਤੰਗ ਆ ਤੁਹਾਡੇ ਦੋਨਾਂ ਤੋਂ।
ਹਾਂ ਹਾਂ, ਤੂੰ ਤਾਂ ਵਿਆਹ ਕਰਾ ਕੇ ਫਸਾਉਣਾ, ਐ ਕਾਹਤੋਂ ਨਹੀਂ ਕਹਿੰਦਾ?
ਵਿਆਹ ਕਰਕੇ ਪਛਤਾ ਰਿਹਾ ਮੈਂ ਤੁਹਾਡੇ ਨਾਲ।
ਐ ਕਾਹਤੋਂ ਨਹੀਂ ਕਹਿੰਦਾ ਮੈਂ ਮਾਂ ਤੋਂ ਤੰਗ ਆ?
ਤੰਗ ਆ ਮਾਂ ਤੋਂ। ਕਿਚ ਕਿਚ ਤੁਹਾਡੀ ਸਾਹ ਦੇ ਕਿਚ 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 ਕਿਚ।
ਕਿਚ ਕਿਚ ਵੇ ਮੈਂ ਤਾਂ ਆਪ ਕਹਿੰਨੀ ਆ, ਮੈਂ ਤਾਂ ਆਪ ਕਹਿੰਨੀ, ਮੈਨੂੰ ਮੇਰੇ ਪੇਕੇ ਛੱਡਿਆ, ਮੈਂ ਤਾਂ ਬਾਹਲਾ ਕਿਚ ਕਿਚ ਤੋਂ ਤੰਗ ਹੋਈ ਪਈ ਆ, ਤੈਨੂੰ ਸੱਚੀ ਦੱਸਾਂ। ਇੱਕ
ਜੋ ਬਿਮਾਰ ਸੀਗੀ ਤਾਂ ਤੂੰ ਚਾਹ ਬਣਾ ਕੇ ਦੇ ਨਹੀਂ ਸਕਦੀ?
ਜੇ ਉਹ ਬਿਮਾਰ ਸੀ, ਤੂੰ ਬਾਹਰ ਕੀ ਆਂਡੇ ਦੇਣਾ ਫਿਰਦਾ? ਘਰੇ ਆ ਕੇ ਆਪਦੀ ਮਾਂ ਨੂੰ ਚਾਹ ਫੜਾ।
ਮੈਨੂੰ ਤਾਂ 100 ਕੰਮ ਹੈ, ਮੈਂ ਤਾਂ ਬਾਹਰ ਅੰਦਰ ਜਾਣਾ ਮੈਂ ਤਾਂ।
100 ਕੰਮ ਆ ਤੈਨੂੰ, ਜਾਣਦੀ ਆ ਮੈਂ। ਹਾਂ, ਜਾਣਦੀ ਆ ਮੈਂ।
ਤੂੰ ਕਾਹਨੂੰ ਇਹਦੇ ਮੂੰਹ ਲੱਗਦਾ? ਜਾਂ ਤੂੰ ਪੁੱਤ ਪਾਣੀ ਧਾਣੀ ਪੀ ਲੈ, ਕੋਈ ਚਾਹ ਪਾਣੀ ਕਰ ਦੂੰਗੀ ਤੈਨੂੰ।
ਹਾਂ, ਭਰ ਦੇ ਕੰਨ ਇਹਦੇ ਚੰਗੀ ਤਰ੍ਹਾਂ।
ਚੱਲ ਬੇਬੇ ਤੂੰ ਰੈਸਟ ਕਰ ਆ ਜਾ, ਇਹ ਤਾਂ ਹੈ ਹੀ ਕਲੇਸ਼ ਨਾ ਤਾਂ।
ਕੰਨ ਕੀ ਭਰਦੀ ਹੈਗੀ?
ਹਾਂ, ਇਹੀ ਕੰਮ ਰਹਿ ਗਿਆ ਤੈਨੂੰ, ਭਰ ਦੇ ਇਹਦੇ ਕੰਨ, ਹੋਰ ਕੋਈ ਕੰਮ ਨਾ ਤੂੰ ਚੱਜ ਦਾ ਕਰੀ।
ਮੈਂ ਤਾਂ ਇੱਕ ਗੱਲ ਕਰ ਮੇਰੇ ਮਾਰਦੀ
ਕੰਮ ਨੂੰ ਤੈਨੂੰ ਮੌਤ ਪੈਂਦੀ ਐ, ਕੰਨ ਭਰਨ ਨੂੰ ਉਸੇ ਵੇਲੇ ਵਗ ਜਾਨੀ ਆ ਉਹਦੇ ਕੋਲ। ਹਾਂ ਮੰਮੀ, ਹਾਂ, ਤੰਗ ਬਹੁਤ ਕਰਦੀ ਐ, ਤੂੰ ਪੁੱਛ ਨਾ, ਇੰਨਾ ਦੁਖੀ ਕਰਕੇ ਰੱਖਦੀ ਐ ਨਾ ਸੱਚੀ। ਕਦੇ ਕਦੇ ਤਾਂ ਨਾ ਮੇਰਾ ਜੀ ਐਂ ਕਰਦਾ ਵੀ ਸੱਚੀ ਇਹਨੂੰ ਜਾਨੋਂ ਮਾਰਦਾ। ਕੀ ਭਾਬੀ ਜੁੰਡੇ ਨਹੀਂ ਪੱਟ ਸਕਦੀ ਤੂੰ ਭਾਬੀ ਦੇ? ਇੰਨੀਆਂ ਗੱਲਾਂ ਕਿਵੇਂ ਸੁਣ ਲੈਨੀ ਆ? ਮੈਂ ਆਵਾਂ ਫਿਰ? ਹਾਂ, ਅੱਛਾ।
ਡਿੰਪਲ, ਕਿਹਦਾ ਫੋਨ ਆ?
ਕੋਈ ਮੈਂ ਬਾਅਦ ਵਿੱਚ ਕਰਦੀ ਹਾਂ ਮੰਮੀ, ਇੱਕ ਮਿੰਟ ਰੁਕਿਓ। ਬੋਲੋ।
ਮੈਂ ਸਾਲਟ ਕਿਹਾ ਧੋਤੀ ਮੇਰੀ,
ਕਿਹੜੀ ਸ਼ਰਟ?
ਮੈਂ ਪਾ ਕੇ ਜਾਣੀ ਜਿਹੜੀ ਤੈਨੂੰ ਦੱਸਿਆ ਸੀ, ਚਿੱਟੀ ਸ਼ਰਟ ਮੇਰੀ।
ਓਹੋ, ਘਰ ਦੇ ਕੰਮਾਂ 'ਚ ਨਾ ਮੈਨੂੰ ਯਾਦ ਨਹੀਂ ਰਿਹਾ ਵੀ ਤੁਹਾਡੀ ਸ਼ਰਟ ਵੀ ਧੋਣੀ ਆ। ਅਸਲ ਦੇ ਵਿੱਚ ਮੈਨੂੰ ਐ ਸੀ ਵੀ ਅੱਡ ਧੋਊਂਗੀ, ਫਿਰ ਮੈਂ ਭੁੱਲ ਗਈ।
ਸਾਰਾ ਦਿਨ ਫੋਨ ਤੇ ਲੱਗ ਰਹਿੰਦੀ ਆ, ਕੰਮ ਤੈਨੂੰ ਯਾਦ ਨਹੀਂ ਰਹਿੰਦੇ ਫਿਰ।
ਤੇ ਹੁਣ ਜਾਣਾ ਕਿੱਥੇ ਆ ਤੁਸੀਂ ਆਹ ਵੇਲੇ?
ਬੰਦੇ ਨੂੰ 100 ਕੰਮ ਹੁੰਦੇ ਨੇ, ਮੈਂ ਰੇਹ ਲੈਣ ਜਾਣਾ ਉੱਥੋਂ ਸ਼ਹਿਰੋਂ।
ਮੈਨੂੰ ਤਾਂ ਨਾ ਯਾਰ ਤੇਰੀ ਐ ਨਹੀਂ ਸਮਝ ਆਉਂਦੀ ਕਿੱਡੇ ਕਿਹੜੇ 100 ਕੰਮ ਨੇ। ਪ੍ਰਧਾਨ ਮੰਤਰੀ ਨੂੰ ਵੀ ਇੰਨੇ ਕੰਮ ਨਹੀਂ ਹੋਣੇ ਜਿੰਨੇ ਤੈਨੂੰ ਨੇਗੇ।
ਫਿਰ ਤੂੰ ਕਰ ਲਿਆ ਕਰ ਬਾਹਰਲੇ ਕੰਮ,
ਤੂੰ ਕਰ ਘਰ ਦੇ, ਤੂੰ ਕਰਦੇ ਕਰ, ਫਿਰ ਮੈਂ ਤਾਂ ਬਾਹਰ ਉੱਜੜ ਜਾ ਕਰੂੰਗੀ।
ਉੱਜੜ ਜਾ ਕਰੂੰਗੀ ਉਹਦਾ ਭਾਲ ਦੇ ਕੁਛ ਤੋਂ।
ਸਵਾਲ ਦੇਖ ਐਵੇਂ ਕਰਦਾ, ਆਪਦੀ ਮਾਂ ਵਾਂਗੂ ਜਵਾਬ ਦਿੰਦਾਗਾ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਕੋਈ ਨਹੀਂ ਦੂਜੀ ਪਾ ਜਾ ਸ਼ਰਟ।
ਚੱਲ ਧੋ ਮੇਰੇ ਸ਼ਰਟ ਉਹ, ਠੀਕ ਆ, ਜਾਣਾ ਮੈਂ।
ਲੈ ਕਹਿੰਦਾ ਧੋ, ਜਦੋਂ ਮੈਂ ਕਹੀ ਜਾਂਦੀ ਵੀ ਦੂਜੀ ਪਾ ਜਾ, ਜੇ ਹੁਣ ਉਹ ਧੋਤੀ ਉਹਨੂੰ ਟਾਈਮ ਲੱਗ ਜੂਗਾ।
ਮੈਂ ਉਹੀ ਪਾ ਕੇ ਜਾਣੀ ਆ,
ਉਹੀ ਪਾ ਕੇ ਜਾਣੀ, ਫਿਰ ਅੱਧਾ ਘੰਟਾ ਖੜ ਜਾ, ਧੋ ਕੇ ਫਿਰ ਸੁਕਾਉਣੀ ਵੀ ਪਊਗੀ, ਬਥੇਰਾ ਕੁਛ ਕਰਨਾ ਪੈਂਦਾਗਾ।
ਬਸ ਧੋ ਦੇ, ਕੋਈ ਨਾ ਅੱਧਾ ਘੰਟਾ ਰੁਕ ਜਾਣਾ, ਬਸ ਧੋ ਦੇ ਉਹਨੂੰ।
ਮੰਮੀ ਮਾਰੀ ਜਾਂਦਾ ਹੁੰਨਾ, ਮਿੰਟ ਚ ਕਹੇ ਤਾਂ ਧੋ ਦੇ।
ਪੁੱਤ, ਆਹੀ ਮੁੰਡੇ ਦੀ ਸ਼ਰਟ
ਮੰਮੀ, ਤੈਨੂੰ ਹੋਰ ਕੋਈ ਕੰਮ ਹੈਗਾ? ਮਾੜਾ ਜਿਹਾ ਨਾ ਤੈਨੂੰ ਬਹਾਨਾ ਚਾਹੀਦਾ ਹੁੰਦਾ ਬਸ, ਵੀ ਕੋਈ ਕੰਮ ਕਰਦਾ ਹੋਵੇ, ਆਪਦੀ ਟੰਗ ਵਿੱਚ ਤੂੰ ਜ਼ਰੂਰ ਆਉਣੀ ਹੈ। ਜੇ ਅਸੀਂ ਬਾਜ਼ਾਰ ਜਾਣਾ, ਪੁੱਤ ਮੇਰੇ ਵੀ ਜੀ ਕਰਦਾ ਘੁੰਮਣ ਨੂੰ, ਉਦੋਂ ਵੀ ਤੈਂ ਨਾਲ ਮਰਨਾ। ਜਿੱਦਣ ਮੈਂ ਬਿਮਾਰ ਹੋ ਗਈ, ਤੂੰ ਵੀ ਨਾਲ ਦੀ ਨਾਲ ਮੰਜੇ ਤੇ ਪੈ ਜਾਨੀ ਹੈ।
ਭਾਈ ਕੋਈ ਨਾ, ਮੇਰੇ ਕਿਹੜਾ ਪੰਜ ਸੱਤ ਬੱਚੇ ਹੋ ਤੁਸੀਂ ਹੈਂ?
ਪੰਜ ਸੱਤ ਬੱਚੇ ਆ।
ਕੱਲੀ ਤਾਂ ਤੂੰ ਹੈਗੀ ਹੈ, ਜੇ ਮੈਂ ਤੇਰੇ ਨਾਲ ਨਹੀਂ ਜਾਊਂ ਮੈਂ ਕਿਹਦੇ ਨਾਲ ਜਾਊਂ?
ਉਹ ਕੱਲੀ ਦੀ ਜਾਨ ਖਾਧੀ ਹੋਈ ਐ ਤੈਂ, ਕੱਲੀ ਦੀ ਜਾਨ ਖਾਧੀ ਹੋਈ ਐ। ਜੇ ਕੱਲੀ ਐ ਤਾਂ।
ਚੱਲ ਪੁੱਤ, ਮੈਂ ਰੱਖ ਕੇ ਆ ਗਈ ਬੇਟਾ, ਧੋ ਦੀ ਚੰਗਾ।
ਸਿੱਟ ਤੇ ਸਾੜ ਦੂੰਗੀ, ਲਾ ਦੂੰਗੀ ਅੱਗ ਇਹਨਾਂ ਨੂੰ।
ਧੋ ਦੀ।
ਧੋ ਦੀ ਇਹਨਾਂ ਨੂੰ। ਵਗ ਜਾ ਹੁਣ, ਮੇਰੇ ਸਰਾਣੇ ਤੇ ਨਾ ਖੜ। ਨਾ ਦੁਖੀ ਕਰਕੇ ਰੱਖਦੀ ਐ ਨਾ ਸੱਚੀ ਇਹ ਤਾਂ। ਆ ਮੁੰਡੇ ਜੇ ਕਰਕੇ ਮੈਨੂੰ ਸਭ ਕੁਝ ਕਰਨਾ ਪੈਂਦਾ, ਨਹੀਂ ਤਾਂ ਨਾ ਮੈਂ ਚੰਗੀ ਤਰ੍ਹਾਂ ਗਲ ਘੁੱਟ ਦਿੰਦੀ।
ਇਹਨਾਂ ਤਾਂ ਵਧੀਆ ਲੱਗਦੇ ਨੇ ਮਿਰਚਾਂ। ਇੱਥੇ ਦੇਖਦੇ ਜੇ ਕੋਈ ਤੋਰੀ ਤੂਰੀ ਲੱਗਿਆ ਹੋਵੇ ਨਾ, ਸਬਜ਼ੀ ਬਣਾ ਲਈਏ। ਇਹਨੂੰ ਕਹੇ ਇਹਦੀ ਵਿੱਚ ਸਬਜ਼ੀ ਬਣਾ ਲੈ, ਲੱਗੇ ਹੋਏ ਤਾਂ ਪਈਆਂ ਨੇ ਦੋ ਤਿੰਨ ਤੋਰੀਆਂ ਸੋਹਣੀਆਂ ਨੇ, ਕਹੀਂ ਵੀ ਤੋੜ ਲਾ ਭਾਈ, ਇਹ ਨਾ ਸੋਹਣੀਆਂ ਨੇ।
ਮਾਂ।
ਹਾਂ ਬਈ।
ਇੱਥੇ ਕੀ ਕਰੀ ਜਾਨੀ ਆ ਤੂੰ? ਹੀ ਪੈਰ ਜੇ ਮਾਰਦੀ ਫਿਰੀ ਜਾਨੀ ਹੁੰਨੀ ਆਗੀ।
ਮੈਂ ਪੁੱਤ ਤੋਰੀਆਂ ਦੇਖਦੀ ਆ, ਅੱਜ ਤੋਰੀਆਂ ਦੀ ਸਬਜ਼ੀ ਕਰ ਲਈ।
ਲੈ, ਕਦੇ ਕੱਦੂ ਤੋੜ ਲੈਨੀ ਆ, ਕਦੇ ਤੋਰੀਆਂ ਤੋੜ ਲੈਨੀ, ਕੋਈ ਚੱਜ ਦੀ ਸਬਜ਼ੀ ਵੀ ਬਣਾਉਣ ਦੇ ਦਿਆ ਕਰ।
ਨਾ ਇਹ ਸਬਜ਼ੀ ਮਾੜੀ ਹੈ?
ਮੈਥੋਂ ਨਹੀਂ, ਮੈਂ ਨਹੀਂ ਕੱਦੂ ਕੁੱਦੂ ਖਾਣਾ, ਨਾ ਮੈਂ ਤੋਰੀਆਂ ਖਾਣੀਆਂ ਨੇਗੀਆਂ।
ਨਾ ਪੁੱਤ।
ਬਾਜ਼ਾਰੋਂ ਜਾਂ ਗੋਭੀ ਦੀ ਸਬਜ਼ੀ ਲੈ ਜਾਂ ਆਲੂ ਮਟਰ ਬਣਾ ਲਾਂਗੇ ਆਪਾਂ।
ਸਪਰੇਹਾਂ ਦੀਆਂ ਸਬਜ਼ੀਆਂ ਨੇ, ਬਾਹਰ ਕਿਹੜੀ ਸਬਜ਼ੀਆਂ ਨੇ ਚੱਜ ਦੀਆਂ?
ਮਾਂ, ਮੇਰੀ ਗੱਲ ਸੁਣ ਲਾ, ਹੁਣ ਨਾ ਮੇਰਾ ਤੈਨੂੰ ਦੇਖ ਕੇ ਫਿਰ ਉਹੀ ਬੀਪੀ ਵੱਧ ਜਾਂਦਾ, ਮੇਰੇ ਤਾਂ ਆਪਦਾ ਦਿਮਾਗ ਖਰਾਬ ਹੋਇਆ ਪਿਆ। ਉਹ ਮਿਸਤਰੀ ਲੱਗੇ ਹੋਏ ਨੇ, ਆ ਚਾਹ ਬਣੀ ਪਈ ਹੈਗੀ, ਚਾਹ ਫੜਾਇਆ।
ਉਹ ਪੁੱਤ ਮੈਂ ਤਾਂ ਹੁਣ ਕੰਮ ਧੰਦਾ ਕਰਕੇ ਨਹੀਂ, ਜੇ ਮੈਂ ਤਾਂ ਕਹਿੰਦੀ ਤੂੰ ਹੀ ਪੁੱਤ ਭੱਜ ਕੇ ਫੜਾਇਆ ਹੁੰਦਾ।
ਹਾਏ ਮੈਂ ਮਰ ਜਾ। ਲੈ ਮਾਂ, ਤੂੰ ਮਾੜੀ ਮੋਟੀ ਅਕਲ ਨੂੰ ਹੱਥ ਮਾਰ, ਲੋਕ ਕੀ ਕਹਿਣਗੇ? ਜਦੋਂ ਤੂੰ ਸਿਆਣੀ ਬਿਆਣੀ ਘਰੇ ਬੈਠੀ ਆ, ਤੂੰ ਆਪ ਜਾ, ਮੈਨੂੰ ਤੋਰਦੀ ਆ ਦੱਸ ਲੈ ਖੇਤਾਂ 'ਚ ਵੀ ਤੂੰ ਜਾਇਆ।
ਚੱਲ ਜੇ ਤੂੰ ਭਾਈ ਕਹਿਣੀ ਮੈਂ ਫੜਾਇਆ ਆਉਣੀ, ਹੁਣ ਤਾਂ ਜਾਨੀ ਆਇਆ ਪੁੱਤ, ਤੂੰ ਫੜਾਇਆ ਤਾਂ ਜਿਹੜਾ ਤਾਂ ਹੈਗਾ, ਮੈਂ ਥੱਕੀ ਹੋਈ ਹਾਂ ਬਿੰਦਕ, ਮੈਂ ਦਮ ਲੈ ਲੂੰਗੀ।
ਨਾ ਤੈਨੂੰ ਦਮ ਲੈਣ ਨੂੰ ਕੀ ਹੋਇਆ ਹੋਇਆ ਹੈ? ਹੱਟੀ ਕੱਟੀ ਪਈਆਂ ਤੂੰ, ਕੀ ਐਵੇਂ ਤੀਜੇ ਕੁ ਦਿਨ ਕਹਿ ਦੂ ਕਦੇ ਮੇਰਾ ਸਿਰ ਦੁਖਦਾ, ਕਦੇ ਮੇਰਾ ਬੀਪੀ ਦੁਖਦਾ, ਬੀਪੀ ਹੋਇਆ, ਕਦੇ ਮੇਰੇ ਗੋਡੇ ਦੁਖਦੇ ਨੇ। ਅੱਗ ਲੱਗਣਾ ਤੈਨੂੰ ਤਾਂ ਕੁਛ ਨਾ ਕੁਛ ਨਾ ਹੋਇਆ ਰਹਿੰਦਾ ਗਾ। ਜਦੋਂ ਤੇਰੀ ਕੁੜੀ ਦਾ ਫੋਨ ਆਉਂਦਾ ਫਿਰ ਝਟਪਟ ਐਨ ਚੰਗੀ ਤਰ੍ਹਾਂ ਐ ਉੱਠ ਖੜੂਗੀ ਸਰਾਲ ਵਾਂਗੂ ਪਈ ਹੋਈ ਸਿੱਧੀ ਹੈ, ਫਿਰ ਤੇਰਾ ਕੁਛ ਨਹੀਂ ਦੁਖਦਾ ਹੈਗਾ।
ਚੱਲ ਬਰਾਟਾ ਨਾ ਛੱਡ, ਲੜਾਈ ਨਾ ਕਰ ਮੇਰੇ ਨਾਲ, ਕੋਈ ਨਾ ਮੈਂ ਚਾਹ ਫੜਾ ਨਹੀਂ ਔਖੀ ਸਕਾਲੀ, ਚਿੰਤਾ ਨਾ ਕਰ।
ਆਹੋ, ਜਦੋਂ ਕੋਈ ਕੰਮ ਧੰਦਾ ਕਰਨਾ ਹੁੰਦਾ ਨਾ ਘਰ ਦਾ, ਉਦੋਂ ਹੀ ਤੇਰਾ ਕੁਛ ਦੁਖਦਾਗਾ, ਊਂ ਨਹੀਂ ਤੇਰਾ ਕੁਛ ਦੁਖਦਾ ਹੈਗਾ।
ਹਾਂ ਪੁੱਤ ਮੈਂ ਤੇਰੇ ਨਾਲ ਬੋਲਣਾ ਨਹੀਂ ਚਾਹੁੰਦੀ, ਮੈਂ ਕੋਈ ਨਾ ਚਾਹ ਫੜਾ, ਲੜਾਈ ਨਾ ਕਰ ਬਸ।
ਤੂੰ ਬੋਲੇਂਗੀ ਵੀ ਕੀ ਮਾਂ?
ਦੇਖ ਲਾ, ਜੇ ਕੋਈ ਕੰਮ ਧੰਦਾ ਕਰਨਾ ਹੋਵੇ ਫਿਰ ਤਾਂ ਐਡੇ ਬੁੱਲ ਕੱਢੂਗੀ ਵੀ ਨਾ ਮੈਥੋਂ ਨਹੀਂ ਕੰਮ ਹੁੰਦਾ, ਤੂੰ ਹੀ ਕੰਮ ਕਰ ਲਾ। ਆ ਦੇਖ ਲਾ, ਇੱਥੇ ਦੇਖ ਤੂੰ ਕਿਵੇਂ ਹੱਥ ਮਾਰਦੀ ਫਿਰਦੀ ਆ ਵੀ ਇੱਥੋਂ ਕੋਈ ਕੱਦੂ ਥਿਆ ਜੇ, ਕੋਈ ਤੋਰੀ ਥਿਆ ਜੇ। ਜੇ ਵੱਡੇ ਦਾ ਇੰਨੀਆਂ ਸਬਜ਼ੀਆਂ ਨੇਗੀਆਂ, ਉਧਰ ਨੂੰ ਮੂੰਹ ਨਹੀਂ ਕਰਦੇ ਜੈਖਣ ਦੇ। ਕਦੇ ਕਹੋ ਤੂੰ ਆ ਮਿਰਚਾਂ ਤੋੜ ਕੇ ਚਟਣੀ ਬਣਾ ਲੈਂਦੇ ਆ, ਵੀ ਕੀ ਇਹ ਸਬਜ਼ੀਆਂ ਤੋਂ ਸਬਜ਼ੀਆਂ ਨੇ, ਕੋਈ ਚੱਜ ਦੀ ਦਾਲ ਸਬਜ਼ੀ ਧਰ ਲੋ। ਹੈ ਇਹਨਾਂ ਨੂੰ ਤਾਂ ਅੱਗ ਲੱਗਣ ਦਾ ਨਾ। ਮੈਂ ਤਾਂ ਜਿੱਦਣ ਦੀ ਇਸ ਘਰੇ ਆਈ ਆ ਇਹੀ ਕੰਜਰਖਾਨਾ ਰਿਹਾ। ਮੈਂ ਤਾਂ ਕਦੇ ਨਾ ਸੁੱਖ ਦਾ ਸਾਹ ਕੱਟਿਆ ਹੀ ਨਹੀਂ ਇੱਥੇ, ਨਾ ਮੈਨੂੰ ਆਉਣ ਦਿੱਤਾ ਜਿੰਨਾ ਚਿਰ ਇਹ ਬੈਠੀ ਹੈਗੀ। ਮੇਰੇ ਤਾਂ ਲੇਖੇ ਹੀ ਲੈ ਲੇ। ਹਾਏ ਹਾਏ, ਇੱਕ ਨਾ ਵਿਚੋਲਾ ਇਹੋ ਜਿਹਾ ਉਦੋਂ ਤਾਂ ਕਹਿੰਦਾ ਸੀ ਐਡਾ ਵੱਡਾ ਘਰ ਆ, ਉੱਥੇ ਤਾਂ ਕੁੜੀ ਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਆਪਦੇ ਕਹਿੰਦੇ ਹੁੰਦੇ ਆ ਰੱਜ ਰੱਜ ਖਾਊਗੀ, ਝਾੜ ਝਾੜ ਪੈਨੂਗੀ। ਆਹ ਦੇਖ ਲਾ, ਪਹਿਨਦੀ ਆ ਮੈਂ ਝਾੜ ਝਾੜ ਕੇ। ਆਹ ਦੇਖ ਲਾ, ਖਾਂਦੀ ਆ ਮੈਂ ਰੋਜ਼ ਕੱਦੂ, ਵੀ ਕਿਸੇ ਨੂੰ ਕੀ ਦੱਸਾਂ, ਸਾਡੇ ਤਾਂ ਦੂਜੇ ਦਿਨ ਕੱਦੂ ਧਰਿਆ ਰਹਿੰਦਾ। ਹਾਏ ਓ ਰੱਬਾ, ਹਾਏ, ਮੇਰਾ ਤਾਂ ਨਾ ਹੁਣ ਬੀਪੀ ਵੱਧ ਗਿਆ। ਬੁੜੀ ਤਾਂ ਚਲੀ ਗਈ ਹੁਣ ਮਿਸਤਰੀਆਂ ਨੂੰ ਚਾਹ ਦੇਣ, ਮੈਂ ਤਾਂ ਨਾ ਘੁੱਟ ਕ ਦੁੱਧ 'ਚ ਪੱਤੀ ਬਣਾ ਕੇ ਪੀਨੀ ਆਗੀ। ਹਾਂ ਆ ਲੈ, ਅੱਗ ਲੱਗਣਾ ਨਾ ਗਰਮੀਆਂ 'ਚ ਇਹ ਸਿਆਪਾ ਹੁੰਦਾ। ਇੱਕ ਵਾਰੀ ਕੱਪੜੇ ਪਾ ਲੋ, ਜਦੀ ਗਰਮੀ ਆ ਜਾਂਦੀ ਆ, ਜਦੀ ਲਾ ਕੇ ਸਿੱਟ ਦੇਣਗੇ। ਇੱਥੇ ਜਿਹਨੇ ਧੋਣੇ ਨੇ ਨਾ, ਔਖਾ ਤਾਂ ਮੈਨੂੰ ਮੇਰੇ ਵਰਗੀ ਨੂੰ ਆ, ਮੈਨੂੰ ਪੁੱਛ ਕੇ ਦੇਖਣ ਵੀ ਜਦੋਂ ਸਾਰਾ ਦਿਨ ਇੱਥੇ ਹੀ 12 ਵੱਜ ਜਾਂਦੇ ਨੇਗੇ। ਆ ਸਰਫ ਅੱਗ ਲੱਗਣੀ ਇਹ ਵੀ ਮੁੱਕੀ ਪਈ ਆ, ਐ ਨੀ ਵੀ ਘਰੇ ਸੌਦਾ ਪੱਤਾ ਲਿਆ ਕੇ ਸਿੱਟ ਦਈਏ। ਇੱਥੇ ਜੀਭ ਐਡੀ ਚੱਲਦੀ ਹੈਗੀ।
ਕਿੱਡੀ ਦੂਰ ਗਈ। ਆ ਲੈ ਫੜ ਪੁੱਤ ਭਾਂਡੇ ਰੱਖਿਆ ਤੇ।
ਭਾਂਡੇ ਤਾਂ ਫੜ ਲੈਨੀ ਆ ਮੈਂ, ਮੈਨੂੰ ਐਂ ਦੱਸ, ਮੈਨੂੰ ਮਿਸਤਰੀਆਂ ਦਾ ਫੋਨ ਆਇਆਗਾ, ਕਿੱਥੇ ਖੜ ਗਈ ਸੀ ਉਹ?
ਹਾਂ।
ਪਤਾ ਮੈਨੂੰ ਕਿੰਨਾ ਬੋਲੇ ਨੇਗੇ।
ਕੀ ਕਹਿੰਦੇ ਨੇ ਤੈਨੂੰ?
ਉਹ ਕਹਿੰਦੇ ਵੀ ਜਿਹੜੀ ਚਾਹ ਭਾਈ ਕਹਿੰਦੇ ਬਣਾ ਕੇ ਦਿੱਤੀ ਆ ਨਾ, ਜਮਾਂ ਹੀ ਪਾਣੀ ਵਰਗੀ।
ਉਹ ਪੁੱਤ ਮੈਂ ਤਾਂ ਖੜੀ ਨਹੀਂ, ਮੈਨੂੰ ਤਾਂ ਲੱਗਦਾ ਇੱਥੇ ਤੇਰੇ ਤਾਂ ਠੰਡੀ ਪੈ ਗਈ।
ਅੱਛਾ, ਮੈਂ ਤਾਂ ਕਮਲੀ ਆ, ਮੈਨੂੰ ਕਿਤੇ ਅਕਲ ਮੌਤ ਆ। ਮੇਰੇ ਤਾਂ ਮਾਂ-ਬਾਪ ਨੇ ਕੁਛ ਨਹੀਂ ਸਿਖਾ ਕੇ ਭੇਜਿਆ, ਅੱਗ ਵਰਗੀ ਰਿੱਝਦੀ ਰਿੱਝਦੀ ਚਾਹ ਪਾ ਕੇ ਦਿੱਤੀ ਆ ਮੈਂ।
ਉਹ ਫਿਰ ਮੇਰੇ ਕੋਲ ਵੀਰ ਮਾੜਾ ਜਿਹਾ ਕਿ ਟਾਈਮ ਬੀਬੋ ਖੜ ਗਈ ਸੀ।
ਲੈ ਫਿਰ ਆ ਗਈ ਨਾ ਲੈਣ ਤੇ। ਤੂੰ ਐਂ ਕਹਿ ਵੀ ਸਿੱਧੀ ਆ ਮੈਂ ਉਹਦੇ ਨਾਲ ਚੁਗਲੀਆਂ ਕਰਦੀ ਸੀ ਤੇਰੀਆਂ, ਐਂ ਬੋਲ।
ਵੀਰ ਉਹ ਬਿਮਾਰ ਸੀ, ਮੈਂ ਉਹਦਾ ਪਤਾ ਲੈਣ ਲੱਗ ਗਈ ਸੀ। ਤੈਨੂੰ ਤਾਂ ਹਰ ਵਕਤ ਚੁਗਲੀਆਂ ਤੇ ਹੀ ਰਹਿੰਦਾ ਵੀ ਚੁਗਲੀਆਂ ਕਰਦੀ ਸੀ।
ਆਹੋ ਬਿਮਾਰ ਸੀ ਉਹ, ਕੀ ਉਹਦੇ ਕਾਲਾ ਨਾਗ ਲੜਿਆ ਹੋਇਆ? ਚੰਗੀ ਭਲੀ ਬਥੇਰੀ ਆ, ਲੋਕਾਂ ਦੇ ਲੂਸ ਲੂਸ ਕਰਦੀ ਫਿਰਦੀ ਹੈਗੀ। ਕੁਛ ਨਹੀਂ ਹੁੰਦਾ ਤੇਰੇ ਮੇਰੇ ਵਰਗੀ ਨੂੰ। ਆ ਦੇਖ ਲੈ, ਤੂੰ ਆ, ਤੂੰ ਘੰਟਾ ਉਹਦੇ ਕੋਲ ਖੜ ਗਈ। ਉਹ ਮਿਸਤਰੀ ਵਿਚਾਰੇ ਸਾਰਾ ਦਿਨ ਆ ਢੂਹੀ ਢਾਕ ਇੱਕ ਕਰਕੇ ਕੰਮ ਕਰਦੇ ਨੇ, ਹੈ ਉਹਨਾਂ ਨੂੰ ਚਾਹ ਤੇ ਚੱਜ ਨਾਲ ਟਾਈਮ ਨਾਲ ਲੈ ਜਾਂਦੀ।
ਉਹ ਪੁੱਤ ਗਰਮੀ ਦਾ ਮਹੀਨਾ ਜੇ ਠੰਡੀ ਪੀ ਲੈਣਗੇ ਇੱਕ ਦਿਨ ਉਹਨਾਂ ਦਾ ਕੀ ਕੀ ਇੱਥੇ ਹੁੰਦਾ ਢਾਈ ਜਾਣਾ ਨੂੰ।
ਮਾਂ ਮੇਰੀ ਗੱਲ ਸੁਣ ਲਾ, ਮੈਨੂੰ ਨੀ ਤੇਰੀਆਂ ਇਹ ਗੱਲਾਂ ਚੰਗੀਆਂ ਲੱਗਦੀਆਂ ਹੈਗੀਆਂ। ਫਿਰ ਨਾ ਤੇਰੀ ਧੀ ਕਹਿ ਦਿੰਦੀ ਆ ਵੀ ਮੇਰੀ ਮਾਂ ਮੇਰੀ ਮਾਂ, ਫਿਰ ਦੇਖ ਲੈ, ਫਿਰ ਮੇਰੇ ਹੱਥ ਖੜੇ ਨੇ। ਨਾਲੇ ਸਾਰਾ ਕੰਮ ਨਾ ਆ ਪਿਆਗਾ, ਹੁਣ ਆ ਕੱਪੜੇ ਧੋਣ ਵਾਲੇ ਪਏ ਨੇ, ਆਪ ਹੀ ਚੱਕ ਕੇ ਕਰਦੀ ਹੁਣ ਸਾਫ ਸੂਫ ਸਾਰਾ ਕੁਛ।
ਚੱਲ ਮੇਰੀ ਗੱਲ ਸੁਣ।
ਚੱਲ ਪੁੱਤ, ਕੱਲ ਨੂੰ ਥਰਮੋਸ ਚ ਪਾ ਕੇ ਦੇ ਦੀ। ਜੇ ਛੋਟੀ ਹੈ ਥਰਮੋਸ ਤਾਂ ਆਪਣੇ ਜਵੇਰ ਨੂੰ ਫੋਨ ਕਰ ਦੇ ਮੈਂ ਬੜੀ ਮੰਗਾ ਲਾ ਪੁੱਤ।
ਆਹੋ, ਹੁਣ ਥਰਮੋਸ ਲੈਣ ਜਾਵਾਂਗੇ, ਨਾਲੇ ਥਰਮੋਸ 'ਚ ਦੋ ਘੁੱਟਾਂ ਪੈਂਦੀਆਂ ਨੇ। ਚੰਗੀ ਭਲੀ ਜਦੋਂ ਮੈਂ ਇਹਦੇ 'ਚ ਪਾ ਕੇ ਦਿੱਤੀ ਆ, ਫਿਰ ਤੈਨੂੰ ਲੋੜ ਕੀ ਸੀ ਫਾਹਾ ਲੈਣ ਦੀ? ਨਾਲੇ ਹੁਣ ਆ ਦੇਖ ਲਾ, ਬਾਹਰੋਂ ਆਈਆਂ, ਚੱਪਲਾਂ ਲਿਬੜੀਆਂ ਹੋਈਆਂ ਨੇ ਗਾਰੇ ਨਾਲ। ਵੀ ਆਹੋ ਨੌਕਰ ਨਹੀਂ ਰੱਖੀ ਹੋਈਆਂ, ਮੈਂ ਤੇਰੀ ਨੂੰਹ ਨਹੀਂ ਹੈਗੀ। ਉਹ ਲੋਕਾਂ ਦੀਆਂ ਹੀ ਸੱਸਾਂ ਨੇ ਜਿਹੜੀਆਂ ਸਮਝ ਲੈਂਦੀਆਂ ਨੇ ਵੀ ਸਾਡੀ ਨੂੰਹ ਦੀ ਆ। ਹੈ ਤੈਨੂੰ ਤਾਂ ਐ ਵੀ 24 ਘੰਟੇ ਕੰਮ ਕਰੀ ਜਾਵੇ, ਮੇਰੇ ਮੂਹਰੇ ਗੋਲੀ ਬਣ ਕੇ ਰਹੇ। ਹੁਣ ਆਈ ਅੰਦਰ ਵੜ ਜੀ ਅਸਿਆ। ਆ ਦੇਖ ਲਾ, ਲੈਟਰੀਨ ਬਾਥਰੂਮ ਮੈਂ ਹੁਣ ਧੋ ਕੇ ਹਟੇ ਨੇ, ਪੋਚਾ ਮਾਰ ਕੇ ਹਟੀਆਂ, ਸੁਕਾ ਕੇ ਹਟੀਆਂ। ਆ ਹੁਣ ਚੱਪਲਾਂ ਲੈ ਕੇ ਅੰਦਰ ਵੜ ਜੀ, ਗਾਰਾ ਹੀ ਗਾਰਾ ਕਰ ਜੀ।
ਫਿਰ ਹੁਣ ਮੈਂ ਨੰਗੇ ਪੈਰੀ ਜਾਵਾਂ? ਚੱਪਲਾਂ ਤਾਂ ਪਾਉਣੀਆਂ ਹੀ ਪੈਂਦੀਆਂ ਨੇ।
ਨੰਗੇ ਪੈਰੀ ਚਲੀ ਜਾਈਂ, ਤੈਨੂੰ ਕੀ ਹੋਇਆ ਹੋਇਆ? ਤੇਰੇ ਕੀ ਪੈਰਾਂ ਨੂੰ ਮਹਿੰਦੀ ਲੱਗੀ ਹੋਈ ਐ ਇੱਥੇ ਵੀ ਲੈ ਜੂਗੀ?
ਲੱਗੀ ਮੇਰੇ ਕੰਨ ਖਾਨ, ਮੈਨੂੰ ਜਾਂਦੀ ਨੂੰ ਕਲੇਸ਼, ਹੁਣ ਆਉਂਦੀ ਨੂੰ ਕਲੇਸ਼, ਹੋਰ ਤਾਂ ਹੀ ਮੈਨੂੰ ਕੋਈ ਕੰਮ ਆ?
ਕਲੇਸ਼ ਤਾਂ ਮੈਂ ਤਾਂ ਕਰਦੀ ਆ ਜਦੋਂ ਆ 24 ਘੰਟੇ ਨੱਕ ਬੁੱਲ ਕੱਢਦੀ ਰਹਿੰਦੀ ਆ, ਮੈਨੂੰ ਮੂੰਹ ਪਾਣੀ ਨਹੀਂ ਧਰਦੀ, ਤਾਂ ਬੋਲਦੀ ਆ ਮੈਂ।
ਕਹਤਾ ਮੂੰਹ ਪਾਣੀ ਧਰਦੀ, ਸਾਰਾ ਤਾਂ ਮੈਂ ਕੰਮ ਕਰਦੀ ਆ, ਤੈਨੂੰ ਫੇਰ ਵੀ ਬੁਰੀ ਲੱਗਦੀ ਆ ਮੈਂ।
ਅੱਛਾ, ਤੂੰ ਮਾਂ ਕੰਮ ਕਰਦੀ ਆ, ਮੈਂ ਨਹੀਂ ਕਰਦੀ ਹੈ ਨਾ? ਮੈਂ ਤਾਂ ਪਈ ਰਹਿੰਦੀ ਆ। ਆਹੋ, ਆਈ ਮੂੰਹ ਨਾ ਕਿਸੇ ਹੋਰ ਕੋਲ ਖੋਲੇਂਗੀ, ਆਂਢੀ ਗਵਾਂਢੀ ਕੋਲ ਵੀ ਆਹੋ ਅੱਜ ਤੂੰ ਕਹਿਨੀ ਆ, ਕੱਲ ਨੂੰ ਮੇਰੀਆਂ ਲੋਕ ਗੱਲਾਂ ਕਰਨ।
ਮੇਰੀ ਗੱਲ ਸੁਣ, ਤੜਕੇ ਮੈਂ ਧਾਰਾਂ ਮੈਂ ਚੋਣੀ ਆ, ਚੰਬਰਦੀ ਮੈਂ ਆ। ਹੁਣ ਆ ਦੱਸ ਪੁੱਤ, ਜੇ ਤੂੰ ਪੋਚਾ ਘਸਾ ਦੇਣੀ ਫਿਰ ਕੀ ਤੂੰ ਘਸ ਜਾਨੀ ਐ?
ਦੇਖ ਲੈ ਲੈ, ਕਦੀ ਧਾਰਾਂ ਕੱਢਦੀ ਆ, ਆ ਦੁੱਧ ਦਾ ਬਾਟਾ ਵੀ ਮੂੰਹ ਨੂੰ ਤੂੰ ਹੀ ਲਾਉਣੀ ਆ। ਉਦੋਂ ਤਾਂ ਜਦੀ ਕਹਿ ਦਿੰਦੀ ਆ ਵੀ ਭਾਈ ਮੇਰਾ ਬੀਪੀ ਵੱਧਦਾ ਗਾ, ਅੱਗ ਲੱਗਣਾ, ਮੈਨੂੰ ਦਵਾਈ ਦੇ ਦੇ, ਡਾਕਟਰ ਨੇ ਦੱਸਿਆ ਵੀ ਦੁੱਧ ਨਾਲ ਦਵਾਈ ਲੈਣੀ ਆ। ਉਦੋਂ ਕਹਿ ਦਿਆ ਕਰ ਵੀ ਮੈਂ ਪਾਣੀ ਨਾਲ ਲੈ ਲੂੰਗੀ।
ਸਾਰਾ ਤਾਂ ਕੰਮ ਕਰਦੀ ਆ, ਜੇ ਦੁੱਧ ਦੀ ਘੁੱਟ ਪੀ ਲੈਣੀ ਹੁਣ ਆਪੇ ਕਰਕੇ ਖਾਣੀ ਐ।
ਫਿਰ ਤਾਂ ਹੀ ਤਾਂ ਇਹ ਰੋਣੇ ਨੇ ਇਸ ਗੱਲਾਂ ਦੇ, ਤਾਂ ਹੀ ਮੈਂ ਰੋਨੀ ਆ ਵੀ ਜੇ ਭੋਰਾ ਕੰਮ ਕਰਨੀ ਆ ਫਿਰ ਕੀ ਘਟਦੀ ਆ, ਬਥੇਰੀ ਹੱਟੀ ਕੱਟੀ ਪਈਆਂ।
ਐਂ ਨੀ ਪੁੱਤ ਬੋਲਦੇ ਹੁੰਦੇ। ਦੇਖ, ਜੇ ਤੇਰੀ ਭਰਜਾਈ ਤੇਰੀ ਮਾਂ ਨਾਲ ਕਰੇ, ਤੈਨੂੰ ਦੁੱਖ ਲੱਗੂਗਾ ਇਹ ਗੱਲ ਦਾ।
ਹਾਏ ਮੈਂ ਮਰ ਜਾ, ਨੀ ਮਾਂ ਤੇਰੀ ਇੰਨੀ ਹਿੰਮਤ ਹੈ ਵੀ ਤੂੰ ਮੇਰੇ ਮਾਂ ਪਿਓ ਤੱਕ ਜਾਵੇਂ, ਮੇਰੀ ਭਰਜਾਈ ਤੱਕ ਜਾਵੇਂ, ਤੂੰ ਹੁੰਦੀ ਕੌਣ ਆ ਮੈਨੂੰ ਐ ਬੋਲਣ ਵਾਲੀ?
ਹੋਰ ਕਿਹਨੂੰ ਕਹਾਂ ਮੈਂ? ਹੈਂ, ਹਟਦੀ ਨਹੀਂ, ਹਟਦੀ ਨਹੀਂ, ਸਿਰ ਪਾਈ ਪਈ।
ਚੱਲ ਠੀਕ ਹੈ, ਜਾ ਭੱਜ।
ਹਾਂ, ਸਿਰ ਪਾਈ ਪਈ ਐ।
ਮੇਰੇ ਦਿਮਾਗ ਨਾ ਖਾ, ਕੰਨ ਖਾ ਲਏ ਜੇ ਵੱਡੇ ਆਂਦਿਆਂ ਨੇ। ਆਹ ਦੇਖ ਲਾ, ਤਾਂ ਹੀ ਅਗਲਾ ਰੋਂਦਾ ਹੁੰਦਾ ਵੀ ਜੇ ਸੱਸਾਂ ਮਾਵਾਂ ਬਣ ਜਾਣ ਤਾਂ ਅਗਲਾ ਮਾਵਾਂ ਨੂੰ ਕਿਉਂ ਰੋਵੇ? ਸੱਸ ਤਾਂ ਸੱਸ ਹੀ ਹੁੰਦੀ ਆ ਭਾਈ, ਚਾਹੇ ਜਿੰਨਾ ਮਰਜ਼ੀ ਕਹਿ ਲਾ ਵੀ ਇਹ ਮਾਂ ਬਣ ਜੂ, ਪਰ ਇਹ ਕਿੱਥੇ ਨੀ। ਨਾਲੇ ਦੇਖ ਲਾ, ਦੁੱਧ ਪੀਂਦੀ ਆ, ਹੱਟੀ ਕੱਟੀ ਪਈ ਆ, ਜੇ ਵੱਡੀ ਕੰਮ ਨੂੰ ਕਹਿ ਦੇ ਮੌਤ ਪੈ ਜਾਂਦੀ ਆ। ਆ ਉਹ ਵੀ ਸੁਣਾ ਗਈ, ਕਹਿੰਦੀ ਮੈਂ ਧਾਰਾਂ ਕੱਢਦੀ ਆ। ਵੀ ਚੱਲ ਕੋਈ ਨਾ ਭਾਈ, ਹੁਣ ਮੇਰੇ ਪੇਕਿਆਂ ਦੇ ਘਰੇ ਡੰਗਰ ਪਸ਼ੂ ਨਹੀਂ ਸੀ, ਮੈਨੂੰ ਨਹੀਂ ਧਾਰਾਂ ਕੱਢਣੀਆਂ ਆਉਂਦੀਆਂ, ਵੀ ਜੇ ਧਾਰਾਂ ਕੱਢਦੀ ਆ ਫਿਰ ਕੀ ਤੂੰ ਘਟ ਗਈ? ਦੇਖ ਤਾਂ ਸਹੀ ਕਿਵੇਂ ਬੋਲ ਕੇ ਗਈ ਆਗੀ।
ਚੱਲ ਹੁਣ ਮੈਂ ਦੇਖ ਥੱਕ ਗਈ, ਤੜਕੇ ਦੇ ਕੰਮ ਕਰਦੀ ਆ। ਪਹਿਲਾਂ ਨੀ ਮੈਨੂੰ ਪੈਣ ਦਿੱਤਾ ਭੋਰਾ, ਜਦ ਮੈਂ ਉਹ ਕਰਦੀ, ਜਦ ਕਹਿੰਦੀ ਚਾਹ ਦੇ ਕੇ ਆ। ਹੁਣ ਚਾਹ ਦੇ ਕੇ, ਚੱਲ ਹੁਣ ਮੈਂ 2 ਕੁ ਮਿੰਟ ਆਰਾਮ ਕਰਦੀ ਆ, ਫੇਰ ਕਿ ਨਾ ਫਿਰ ਕਰੂੰ ਕੰਮ, ਹੱਥ ਲੈ ਲੈ ਧਾਰਾਂ ਦਾ ਟਾਈਮ ਹੋ ਜਾਊਗਾ।
ਕੁਦਰਤੀ ਖੇਡਾਂ ਨੇ।
ਹਾਏ ਹਾਏ ਮਾਂ।
ਹਾਂ।
ਪੈ ਗਈ?
ਉਹ ਪੁੱਤ, ਮੈਂ ਥੱਕ ਗਈ ਤੀ, ਹੁਣ ਮੈਨੂੰ ਐ ਤੇ ਹੁਣ ਬਿੰਦ ਕੇ ਚੱਲਦਾ ਹੁਣ ਲੈਂਦੀ।
ਅੱਛਾ ਅੱਛਾ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਆ ਜੇ ਭਰਿੰਡੀਆਂ ਜੀਆਂ ਕੱਟ ਦਵੇਂ, ਸ਼ਾਮ ਨੂੰ ਆਪਾਂ ਸਬਜ਼ੀ ਬਣਾਉਣੀ ਆਗੀ।
ਹਾਂ। ਪੁੱਤ, ਹੁਣ ਤਾਂ ਤੈਨੂੰ ਪਤਾ ਮੈਂ ਤਾਂ ਚਾਹ ਦੇ ਕੇ ਆਈ ਹਾਂ, ਥੱਕੀ ਪਈ ਆਂ।
ਓਹੋ ਮਾਂ, ਤੂੰ ਤਾਂ ਗੁੱਸਾ ਮੰਨ ਜਾਨੀ ਆ। ਮੇਰਾ ਨਾ ਇੱਕ ਤਾਂ ਅੱਗ ਲੱਗਣੀ, ਗਰਮੀ ਬਾਹਲੀ ਆ, ਆ ਦੇਖ ਲਾ ਵੱਟ ਪਿਆ ਪਿਆ, ਉਹਦੇ ਕਰਕੇ ਨਾ ਮੇਰਾ ਬੀਪੀ ਵੱਧ ਜਾਂਦਾ। ਤੈਨੂੰ ਪਤਾ ਤਾਂ ਹੈਗਾ, ਤੇਰੇ ਨਾਲ ਹੀ ਮੇਰਾ ਤਾਂ ਸਾਰਾ ਕੁਝ ਹੀ ਆ, ਮੈਂ ਕਿੱਥੇ ਤੈਨੂੰ ਕੁਝ ਬੋਲਦੀ ਆ? ਤੇਰੇ ਨਾਲ ਮੇਰਾ ਨਾ ਜੀ ਲੱਗਿਆ ਰਹਿੰਦਾਗਾ। ਚੱਲ ਮੈਂ ਕਿਹਾ ਮਾਂ ਉੱਥੇ ਪਈ ਆ, ਨਾਲੇ ਮਨ ਕੁਝ ਹੋਰ ਹੋ ਜਾਂਦਾ, ਮੈਂ ਤਾਂ ਹੀ ਸਬਜ਼ੀ ਚੱਕ ਲਿਆਈ।
ਫਿਰ ਤੂੰ ਵੀ ਨਾਲ ਲਿਆਉਂਦੀ ਕਰਦਾ, ਆਪਾਂ ਦੋਏ ਕੱਟ ਲੈਂਦੇ। ਮੈਂ ਤਾਂ ਹਾਂ।
ਮਾਂ ਕੀ ਕਰਾਂ, ਮੈਂ ਨਾ ਬੀਪੀ ਤੈਨੂੰ ਦੱਸਿਆ ਤਾਂ ਹੈਗਾ, ਮੇਰਾ ਬੀਪੀ ਵੱਧ ਗਿਆ। ਮੈਂ ਨਾ ਦਵਾਈ ਲੈ ਕੇ ਪੈਣੀ ਆ ਮਾੜਾ ਜਿਹਾ 5 ਮਿੰਟ।
ਨਾ ਮੈਂ ਵੀ ਤਾਂ 2 ਮਿੰਟ ਪੈਂਦੀ ਹੋਤੀ।
ਲੈ ਮਾਂ, ਤੈਨੂੰ ਪਤਾ ਤਾਂ ਹੈਗਾ ਮੇਰਾ ਨਾ ਬੀਪੀ ਵੱਧ ਜਾਂਦਾਗਾ। ਮੈਂ ਕਿਹਾ ਚੱਲ ਮੈਂ ਗੋਲੀ ਜਿਹੀ ਲੈ ਕੇ ਪੈਣਾ ਸੀਗਾ, ਵੀ ਚੱਲ ਮੈਂ 5 ਮਿੰਟ ਪੈ ਜਾਂਦੀ ਆ, ਵੀ ਤੂੰ ਜਾਨੂੰ ਸਬਜ਼ੀ ਕੱਟ ਦੇਂਗੀ, ਫਿਰ ਮੈਂ ਬਣਾ ਦੂੰਗੀ।
ਚੱਲ ਕੋਈ ਨਾ ਪੁੱਤ, ਮੈਂ ਕੱਟ ਦੇਣੀ ਆ, ਦੇਖੀ ਬਿੰਦਕ ਮੈਂ ਪੈ ਕੇ ਨਾ ਫਿਰ ਮੈਂ ਸਬਜ਼ੀ ਕੱਟ ਦੇਣੀ, ਠੀਕ ਆ? ਫਿਰ ਤੂੰ ਕਰ ਲਈ, ਠੀਕ ਆ?
ਓਹੋ ਮਾਂ, ਜੇ ਕੋਈ ਆ ਗਿਆ, ਸਾਰਾ ਕੰਮ ਉਵੇਂ ਪਿਆਗਾ, ਕੀ ਕਹੂ ਅਗਲਾ ਵੀ ਆਹ ਦੇਖ ਲਾ ਸੱਸ ਇੱਥੇ ਪਈ ਆ, ਨੂੰਹ ਅੰਦਰ ਪਈ ਆ, ਕੰਮ ਸਾਰਾ ਉਵੇਂ ਹੀ ਖਿੜ ਰਿਹਾ ਪਿਆਗਾ।
ਹਾਂ।
ਮੈਂ ਤੈਨੂੰ ਤਾਂ ਕਹਿੰਦੀ ਆ ਵੀ ਤੂੰ ਮਾਂ ਬਣ ਕੇ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ।
ਨਹੀਂ ਪੁੱਤ, ਮੈਂ ਕੋਈ ਗੁੱਸਾ ਨਹੀਂ ਕਰਦੀ ਤੇਰਾ, ਮੈਨੂੰ ਤਾਂ ਧੀਆਂ ਵਰਗੀਆਂ। ਚੱਲ ਕੋਈ ਨਾ ਪੁੱਤ, ਮੈਂ ਕੋਈ ਨਾ ਕੱਟ ਦੇਣੀ।
ਹਾਂ, ਉਹੀ ਤਾਂ ਗੱਲ ਆ ਮਾਂ, ਇੱਥੇ ਆਪਣੇ ਚ ਤੀਜਾ ਕੌਣ ਆ? ਤੂੰ ਆ, ਮੈਂ ਆ। ਚੱਲ ਕਦੇ ਕਹਿਣੀਆਂ ਵੀ ਪੈਂਦੀਆਂ ਨੇ, ਕਦੇ ਕਹਾਉਣੀਆਂ ਵੀ ਪੈਂਦੀਆਂ ਨੇ। ਉਹ ਮਾਂ ਦੇਖ ਲਾ, ਤੇਰੇ ਸਾਹਮਣੇ ਮੈਂ ਕਦੇ ਤੈਨੂੰ ਕੁਛ ਬੋਲੀ ਆਗੀ?
ਚੱਲ ਕੋਈ ਨਾ ਪੁੱਤ, ਐ ਤਾਂ ਦੋ ਭਾਂਡੇ ਹੁੰਦੇ ਨੇ ਖੜਕਦੇ ਹੁੰਦੇ ਨੇ।
ਹੋਰ ਆ ਦੇਖ ਲਾ, ਚਾਚੇ ਦੀ ਨੂੰਹ ਆਈ ਸੀ, ਪਤਾ ਕਿੰਨਾ ਕੁਛ ਕਹਿੰਦੀ ਸੀ, ਕਹਿੰਦੀ ਮੇਰੀ ਸੱਸ ਆਏ ਆ, ਮੇਰੀ ਸੱਸ ਆਏ ਆ। ਮੈਂ ਤਾਂ ਉਹਨੂੰ ਕਹਿ ਤਾ, ਮੈਂ ਕਿਹਾ ਨਾ ਭਾਈ, ਮੈਂ ਕਿਹਾ ਆਹ ਗੱਲੋਂ ਤਾਂ ਸਾਡੀ ਤਾਂ ਮਾਂ ਬਥੇਰੀ ਚੰਗੀ ਹੈਗੀ। ਮੈਂ ਕਿਹਾ ਦੇਖ ਲਾ, ਕਦੇ ਨਹੀਂ ਮੈਨੂੰ ਵੱਧ ਘੱਟ ਬੋਲਦੀ। ਮੈਂ ਕਿਹਾ ਜੇ ਮੈਂ ਪਈ ਹੁੰਨੀ ਆ ਨਾ, ਕੰਮ ਵੀ ਆਪ ਕਰ ਲੈਂਦੀ ਆ। ਮੈਂ ਕਿਹਾ ਕਦੇ ਮੈਨੂੰ ਪਈ ਨੂੰ ਨੀ ਠਾਲਦੀ।
ਚੱਲ ਪੁੱਤ, ਮੈਂ ਤਾਂ ਤੈਨੂੰ ਕਦੇ ਕਿਸੇ ਕੋਲ ਮਾੜਾ ਨਹੀਂ ਕਿਹਾ। ਦੇਖ ਪੁੱਤ, ਤੇ ਘੱਟ ਕੰਮ ਕਰ ਲਿਆ ਕਿ ਵੱਧ ਕਰ ਲਿਆ?
ਮਾਂ, ਜੇ ਤੂੰ ਨਹੀਂ ਮੈਨੂੰ ਮਾੜਾ ਕਹਿੰਦੀ, ਫਿਰ ਮੈਂ ਕਿਹੜਾ ਕਿਸੇ ਕੋਲ ਕਹਿਨੀ ਆ। ਮੈਂ ਵੀ ਨਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਦੇਖ ਲਾ ਤੂੰ ਹੋਰ ਸੁਣ, ਮੈਨੂੰ ਮੂੰਹੋਂ ਕੱਢੇ ਆਪਣੇ ਘਰ ਦਾ ਭੇਤ ਲੈਵੇ। ਦੱਸ ਸ਼ਰੀਕ ਵੀ ਕਦੇ ਆਪਦੇ ਬਣਦੇ ਹੁੰਦੇ ਨੇਗੇ, ਫਿਰ ਮੈਂ ਕਿਹੜਾ ਘੱਟ ਆ? ਹਾਂ।
ਨਾ ਚੱਲ ਕੋਈ ਨਾ ਪੁੱਤ, ਮੈਂ ਕੱਟ ਦੇਣਾ।
ਹਾਂ, ਆਹ ਦੇਖ ਲਾ ਹੁਣ ਮਾਂ ਬਣ ਕੇ ਨਾ ਸਬਜ਼ੀ ਕੱਟ ਦੇ, ਮੈਂ ਫਿਰ ਬਾਅਦ ਚ ਬਣਾ ਦਿੰਨੀ ਆ।
ਹਾਂ ਹਾਂ। ਤੂੰ ਮੈਨੂੰ ਐ ਦੱਸ, ਇਹ ਭਰਿੰਡੇ ਧੋਤੇ ਸੀ ਕੁੱਕੜੇ ਨੇ?
ਨਹੀਂ ਮਾਂ, ਮੈਂ ਤਾਂ ਧੋ ਕੇ ਸਮਾਰ ਕੇ ਇਹਨਾਂ ਨੂੰ ਰੱਖ ਕੇ ਰੱਖਿਆ ਸੀ ਵੀ ਸੁੱਕ ਜਾਣਗੀਆਂ।
ਹੂੰ।
ਆਹ ਦੇਖ ਲੈ ਜਮਾਂ ਹੀ ਸੁੱਕੀਆਂ ਪਈਆਂ ਨੇ, ਤਾਂ ਹੀ ਮੈਂ ਤੈਨੂੰ ਕਹਿੰਦੀ ਆ ਹੁਣ ਕੱਟ ਹੀ ਦੇ ਬਸ ਤੂੰ।
ਚੱਲ ਠੀਕ ਆ, ਚੰਗਾ ਮੈਂ ਕੱਟ
ਹਾਂ, ਬੈਠੀ ਬੈਠੀ ਤੇ ਮਿੰਟ ਲਾਉਣਾ ਕੱਟਣ ਨੂੰ, ਬਥੇਰਾ ਮੈਨੂੰ ਪਤਾ ਹੈਗਾ ਤੇਰਾ।
ਚੰਗਾ। ਚੱਲ ਮੈਂ ਕੱਟ ਦਨੇ, ਕੋਈ ਨੀ, ਕੋਈ ਨੀ, ਜਾ ਭਾਈ।
ਹਾਂ, ਚੱਲ ਠੀਕ ਆ ਮਾਂ।
ਐਂ ਨਹੀਂ ਪਤਾ ਲੱਗਦਾ ਹੁਣ ਜਦ ਤੱਕ ਕੁੱਤੇ ਖਾਣੀ, ਜਦ ਮੈਂ ਚਾਹ ਦੇ ਕੇ ਗਈ ਹਾਂ, ਜਦ ਇੰਨੀ ਕੁੱਤੇ ਖਾਣੀ ਕਰੀ, ਜਦ ਲੈ ਕੇ ਆਈ ਹਾਂ, ਚਾਹ ਦੇ ਕੇ ਆਈ ਹਾਂ, ਜਦ ਵੀ ਕੁੱਤੇ ਖਾਣੀ। ਹੁਣ ਦੇ ਲਾ ਕੰਮ ਕਰਾਉਣਾ, ਹੁਣ ਮਿੱਠੀ ਮਿਸਰੀ ਬਣੀ ਪਈ ਹੈ। ਐਂ ਨਹੀਂ ਪਤਾ ਲੱਗਦਾ ਜੇ ਹੁਣ ਆਪੇ ਵੀਰ ਕਹਿਣੇ ਆ, ਆਪਦਾ ਆਪ ਹੋਇਆ, ਆਪੇ ਖੱਜਲ ਹੋਇਆ। ਚੱਲ ਮਨਾ ਕਰੀ ਚੱਲ, ਕੰਮ ਤਾਂ ਕਰਨਾ ਹੀ ਹੈ ਪੁੱਤ, ਮਰਜ਼ੀ ਇਹਨਾਂ ਦੀ ਜਵਾਕਾਂ ਦੀ। ਕੰਮ ਤਾਂ ਕਰਨਾ ਹੀ ਪਊ। ਹੁਣ ਮੇਰੇ ਪੁੱਤ ਹੁੰਦਾ ਮੇਰਾ ਤਰਸ ਕਰਦਾ, ਹੁਣ ਥੱਕ ਕੇ ਆਈ ਆ, ਮੈਨੂੰ ਕਹਿੰਦਾ ਮਾਂ ਪਾਈ ਜਾ, ਆਰਾਮ ਕਰ ਲੈ। ਇਹ ਵੀ ਥੋੜਾ ਫਰਜ਼ ਕੱਟਣ ਦਿੰਦਾ, ਉਹ ਤਾਂ ਤੈਨੂੰ ਇਹ ਤਾਂ ਪਤਾ ਨਹੀਂ ਕਰੀਏ ਕੀ ਹੁਣ। ਜਦੋਂ ਪਰਦੇਸਾਂ ਮੈਂ ਜੋ ਸਾਡੇ ਪੈਸੇ ਲੱਗਦੇ ਹੋਏ ਤਾਂ ਮੇਰੇ ਕੋਲ ਹੁੰਦਾ, ਮੇਰੀ ਸੁਣਦਾ, ਮੇਰੇ ਕੋਲ ਵੀ ਹੁਣ ਸੁਣਦਾ ਨਹੀਂ। ਸਬਜ਼ੀ ਮੈਂ ਕੱਟਦੀ ਭਾਈ, ਹੁਣ ਚੱਲ ਪੁੱਤ ਕਰ ਲੈ ਨਹੀਂ ਕਰਨਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਸੀਂ ਸਾਡੇ ਇਸ ਚੈਨਲ ਤੇ ਪਹਿਲਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖੀਆਂ ਨੇਗੀਆਂ ਤੇ ਜਿੱਦਾਂ ਤੁਸੀਂ ਪਹਿਲਾਂ ਸਾਡੀ ਵੀਡੀਓਜ਼ ਨੂੰ ਪਿਆਰ ਦਿੱਤਾ ਨਾ, ਹੁਣ ਵੀ ਤੁਸੀਂ ਇਸੇ ਤਰ੍ਹਾਂ ਸਾਡੀ ਇਸ ਵੀਡੀਓ ਨੂੰ ਪਿਆਰ ਦਿਓ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ WhatsApp ਤੇ ਫੋਨਾਂ ਤੇ ਸਟੇਟਸ ਲਾ ਦਿਓ। ਤੇ ਬਾਕੀ ਅਸੀਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦੇ ਸੀਗੇ ਕਿ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਸੀਗਾ ਕਿ ਜਿੱਦਾਂ ਘਰ ਦੇ ਵਿੱਚ ਜਿਹੜੀਆਂ ਨੂੰਹਾਂ ਹੁੰਦੀਆਂ ਨੇ, ਧੀਆਂ ਹੁੰਦੀਆਂ ਨੇ, ਜਦੋਂ ਵਿਆਹੀਆਂ ਜਾਂਦੀਆਂ ਨੇ, ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਪਤਾ ਨਹੀਂ ਵੀ ਅਸੀਂ ਇੱਥੇ ਰਾਜ ਹੀ ਕਰਨ ਲੱਗ ਗਈਆਂ। ਉਹ ਆਪਦੀ ਸੱਸ ਨੂੰ ਭੁੱਲ ਜਾਂਦੀਆਂ ਨੇ। ਉਹਨਾਂ ਨੂੰ ਸੱਸ ਪਿਆਰੀ ਨਹੀਂ ਹੁੰਦੀ, ਪੇਕੇ ਘਰ ਆਪਦੀ ਮਾਂ ਜ਼ਰੂਰ ਪਿਆਰੀ ਹੁੰਦੀ ਹੈ। ਹਾਂ, ਜੇ ਉਧਰ ਪੇਕੇ ਘਰ ਭਾਬੀ ਕੁਛ ਕਰ ਜੇ ਨਾ, ਉਸੇ ਟਾਈਮ ਅੱਗ ਲੱਗ ਜਾਂਦੀ ਹੈ ਤੇ ਇੱਧਰ ਜਿਹੜਾ ਸੱਸ ਨਾਲ ਸਲੂਕ ਕਰਦੀਆਂ ਨੇ, ਉਹਦਾ ਕੋਈ ਮਤਲਬ ਨਹੀਂ ਉਹਨਾਂ ਨੂੰ। ਇਸ ਕਰਕੇ ਬੇਨਤੀ ਹੈ, ਜਿਹੇ ਜਿਹਾ ਕਰੋਗੀਆਂ ਉਹੋ ਜਿਹਾ ਭਰੋਂਗੀਆਂ।
ਜਾਂ ਭਰੋਂਗੀਆਂ।
ਆਪਦੀ ਸੱਸ ਨੂੰ ਮਾਂ ਸਮਝੋ। ਜਿੱਦਾਂ ਇੱਥੇ ਆਪਦੀ ਸੱਸ ਨੂੰ ਖੁਸ਼ ਰੱਖੋਗੇ, ਪੇਕੇ ਘਰ ਦੇਖਿਓ ਉਦਾਂ ਹੀ ਤੁਹਾਨੂੰ ਉੱਥੇ ਵੀ ਖੁਸ਼ੀ ਮਿਲੂਗੀ। ਤੁਹਾਡੀ ਭਾਬੀ ਵੀ ਉਹਨਾਂ ਨਾਲ ਉਦਾਂ ਹੀ ਪਿਆਰ ਨਾਲ ਰਹੂਗੀ। ਸਮਝ ਗਏ ਗੱਲ ਨੂੰ? ਇਸ ਕਰਕੇ ਦੋਨਾਂ ਪਰਿਵਾਰਾਂ ਨੂੰ ਹਮੇਸ਼ਾ ਜੋੜ ਕੇ ਰੱਖਣਾ ਚਾਹੀਦਾ ਆ, ਨਾ ਕਿ ਵਿਗਾੜ ਕੇ। ਧੰਨਵਾਦ ਜੀ। ਚੈਨਲ ਦਾ ਨਾਮ ਆਂਟੀ ਬੋਲਿਓ।
Punjab De Pind 01।
Punjab De Pind 01। ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।